ਇਸ ਤਰ੍ਹਾਂ ਦੇ ਇੰਸੀਡੈਂਟ ਵੀ ਹੋ ਜਾਂਦੇ, ਕਈ ਹਾਸੀ ਵਾਲੀਆਂ ਗੱਲਾਂ ਵੀ।
ਹੂੰ।
ਇੱਕ ਵਾਰੀ ਅਖਾੜਾ ਲਾਇਆ ਕਿ ਉਹ ਪਿੰਡ ਦਾ ਹੀ ਲਾਊਡ ਸਪੀਕਰ ਹੁੰਦਾ ਸੀ, ਕਿਹੜੇ ਸਾਊਂਡ ਹੁੰਦੀ ਸੀ, ਉਹ ਲਾਇਆ ਉਹ ਗੱਡੇ 'ਤੇ, ਉਹ ਗੱਡਾ ਨਹੀਂ ਮਤਲਬ ਰੇਹੜੀ, ਹਾਂਜੀ, ਉਹ ਪਿੱਛੋਂ ਚੌੜੀ ਹੁੰਦੀ ਹੈ ਨਾ, ਰੇਹੜੀ ਬੋਲਦੇ ਨੇ।
ਜੀ ਜੀ ਜੀ। ਜੀ ਜੀ ਗੱਡੇ ਤੇ ਬਿਲਕੁਲ ਜੀ, ਰੇਹੜੀ ਤੇ। ਅੱਛਾ ਜੀ। ਹਾਂ ਬਿਲਕੁਲ ਬਿਲਕੁਲ ਜੀ ਜੀ ਜੀ।
ਅਤੇ ਉਹ ਹੁਣ ਉਹ ਉਹਦੇ 'ਤੇ ਮੂਹਰਲੇ ਪਾਸੇ ਦੋ ਬੰਦੇ ਬੈਠੇ, ਹਾਂ ਦੋ, ਹਾਂ ਵੀ ਹਾਂ ਦੋ ਬੈਠੇ, ਦੋ ਸ਼ਾਇਦ ਤਿੰਨ ਜਣੇ।
ਬੈ ਪੀਪਾ ਉਹ ਬੈਲੈਂਸ ਰਵੇ। ਹਾਂ ਹਾਂ
ਤਾਂ ਅਸੀਂ ਇੱਥੇ ਆਪਣਾ ਉਹ ਢੋਲਕਾਂ ਢੂਲਕਾਂ ਰੱਖੀਆਂ ਹੋਈਆਂ, ਹਾਰਮੋਨੀਅਮ 'ਤੇ ਪ੍ਰੋਗਰਾਮ ਚੱਲ ਰਿਹਾ। ਅਤੇ Bindrakhia ਸਾਹਿਬ ਉਹ ਬਾਈ ਜੀ ਮੇਰਾ ਖਿਆਲ ਪਹਿਲੇ ਹੀ ਉਹਨਾਂ ਨੇ ਗਾਣਾ ਹਾਲੇ ਗਾ ਰਹੇ ਸੀ ਨਾ, ਪਹਿਲਾਂ ਸ਼ਾਇਦ ਦੂਜਾ, ਹਾਂ ਪਹਿਲਾਂ ਧਾਰਮਿਕ ਗਾਣੇ ਤੋਂ ਬਾਅਦ ਇੱਕ ਉਹ ਦੂਸਰਾ ਗਾਣਾ ਗਾਉਂਦੇ ਹੁੰਦੇ ਸੀ, ਨਾ ਕਰਿਓ ਅੱਖੀਆਂ ਚਾਰ ਅੱਖੀਆਂ ਦੇ ਵਣਜ ਬੁਰੇ, ਸੋਹਣਾ, ਮਤਲਬ ਕਿ ਉਹ ਥੋੜ੍ਹਾ ਬੀਟ Song ਸੀ।
ਜੀ ਜੀ ਜੀ।
ਉਹ ਲੋਰ ਚੜ੍ਹੀ, ਪੈਗ ਪੁੱਗ ਪੀ ਲਿਆ ਵਿਚਾਰੇ ਨੇ, ਉਹਨਾਂ ਨੇ ਵੀ ਬੈਠਿਆਂ ਨੇ ਪੀ ਲਿਆ, ਵਿਆਹ ਹੁੰਦੇ ਸੀ ਤਾਂ ਉਹ ਜਦ ਮੂਹਰੇ ਦੋ ਬੰਦੇ ਹੋਰ ਨੱਚ ਰਹੇ ਤਾਂ ਉਹ ਵੀ ਉੱਠ ਕੇ, ਉਹਨਾਂ ਨੂੰ ਪਤਾ ਹੀ ਨਹੀਂ ਰਿਹਾ ਵੀ ਅਸੀਂ ਇੱਥੇ ਬੈਠੇ ਹਾਂ, ਸਾਡੀ ਤਾਂ ਜ਼ਿੰਮੇਵਾਰੀ ਹੈ ਕੋਈ।
ਜ਼ਿੰਮੇਵਾਰੀ।
ਉਹ ਉਹ ਉੱਠੇ ਤਾਂ ਰੇਹੜੀ ਉਲਟ ਗਈ, ਸਾਰੇ ਕੁਛ ਖਿਲ ਗਿਆ।
ਪਰ
ਇੱਦਾਂ ਇਨੋਸੈਂਸ।
ਹਾਂ, ਕਿਸੇ ਵੇਲੇ ਹੋ ਜਾਂਦਾ ਨਾ।
ਹਾਂ
ਹਾਂ, ਉਹਨਾਂ ਨੂੰ ਲੋਰ ਚ ਆ ਗਏ ਉਹ ਵੀ, ਉਹਨਾਂ ਨੂੰ ਇਹ ਨਹੀਂ ਚੇਤਾ ਭੁੱਲ ਗਿਆ ਸਾਨੂੰ ਤੇ ਬਲਦ ਬਣਾ ਕੇ ਰੱਖਿਆ ਵੀ ਹੈਂ।
ਹਾਂਜੀ ਹਾਂਜੀ ਹਾਂ।